ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਤੁਹਾਨੂੰ ਗੁੱਲੀ ਡੰਡੇ ਨੂੰ ਖਤਮ ਕਰਨ ਵਾਲੀ ਜਿਹੜੀ FMC ਦੀ ambriva ਦਵਾਈ ਆਉਂਦੀ, ਉਹਦਾ ਰਿਜ਼ਲਟ ਤੁਹਾਨੂੰ ਅੱਜ ਸ਼ੇਅਰ ਕਰਦੇ ਹਾਂ ਕਿ ਕਿੰਨਾ ਸ਼ਾਨਦਾਰ ਰਿਜ਼ਲਟ ਆਇਆ। ਹੈਰਾਨ ਰਹਿ ਗਏ ਆਪਾਂ ਵੀ ਦੇਖ ਕੇ ਵੀ ਇੰਨਾ ਜ਼ਿਆਦਾ ਗੁੱਲੀ ਡੰਡਾ ਕਿਵੇਂ ਖਤਮ ਹੋ ਗਿਆ, ਕਿਉਂਕਿ ਕਣਕ ਦੇ ਨਾਲੋਂ ਜਿਹੜਾ ਡਬਲ ਖੇਤ ਦੇ ਵਿੱਚ ਜ਼ਿਆਦਾ ਗੁੱਲੀ ਡੰਡਾ ਨਜ਼ਰ ਆ ਰਿਹਾ ਸੀ। ਕਣਕ ਜਾਣੀ ਕਿ ਕਣਕ ਘੱਟ ਦੇਖ ਰਹੀ ਸੀ, ਗੁੱਲੀ ਡੰਡਾ ਜ਼ਿਆਦਾ ਦਿਖ ਰਿਹਾ ਸੀ। ਪਰ ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲੇ ਆ। ਕਦੋਂ ਸਪਰੇਅ ਕੀਤੀ ਗਈ ਹੈ, ਕਿੰਨੇ ਦਿਨ ਦੀ ਕਣਕ ਸੀ, ਕਿੰਨੀ ਡੋਜ਼ ਵਰਤੀ ਆ, ਕਿੰਨਾ ਪਾਣੀ ਲਾਇਆ, ਕਿਸ ਤਰੀਕੇ ਘੋਲ ਤਿਆਰ ਕੀਤਾ, ਕਿੰਨੇ ਪੰਪ ਲਾਏ ਗਏ ਆ, ਪੂਰੀ A ਤੋਂ Z ਕਿਸ ਤਰੀਕੇ ਬਿਜਾਈ ਕੀਤੀ ਗਈ ਆ, ਕਿਹੜੀ ਜ਼ਮੀਨ ਆ, ਪੂਰੀ ਡਿਟੇਲ ਨਾਲ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਦੇ ਜਿਹੜੀ ਜਾਣਕਾਰੀ ਕੰਮ ਆ ਸਕੇ। ਤਾਂ ਜੇਕਰ ਕਿਸਾਨ ਵੀਰੋ ਗੁੱਲੀ ਡੰਡੇ ਦੀ ਗੱਲ ਕਰੀਏ ਤੇ ਆਪਾਂ ਸਨਕੋਰ ਦਵਾਈ ਵੀ ਕਿਸਾਨ ਵੀਰ ਦੇ 2-2 3-3 ਸਪਰੇਆਂ ਵੀ ਆਪਾਂ ਕਰ ਲੈਨੇ, ਪਰ 100% ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ। ਪਰ ambriva ਦਵਾਈ ਦਾ ਰਿਜਲਟ ਦੇਖ ਕੇ ਆਪਾਂ ਨੂੰ ਵੀ ਅੱਖਾਂ 'ਤੇ ਯਕੀਨ ਨਹੀਂ ਸੀ ਹੋ ਰਿਹਾ ਵੀ ਇੰਨਾ ਗੁੱਲੀ ਡੰਡਾ ਕਿਵੇਂ ਖਤਮ ਹੋ ਗਿਆ। ਤਾਂ ਬਹੁਤ ਹੀ ਜ਼ਿਆਦਾ ਸ਼ਾਨਦਾਰ ਜਾਨ ਲਗਭਗ 100 ਦਾ 100% ਹੀ ਗੁੱਲੀ ਡੰਡਾ ਖੇਤ 'ਚੋਂ ਖਤਮ ਹੋ ਗਿਆ। ਸਪਰੇਅ 'ਤੇ ਵੀ ਕਿਸਾਨ ਵੀਰ ਨੇ ਪੂਰੀ ਰੀਝ ਲਾ ਤੀ ਸੀ, ਪੂਰੀ ਮਿਹਨਤ ਕੀਤੀ ਸੀ ਅਤੇ ਮਿਹਨਤ ਦਾ ਫਲ ਬਹੁਤ ਹੀ ਵਧੀਆ ਮਿਲਿਆ, ਕਿਉਂਕਿ ਕਈ ਵਾਰ ਆਪਾਂ ਪਾਣੀ ਘੱਟ ਲਾਉਣੇ ਅਤੇ ਫਿਰ ਆਪਾਂ ਨੂੰ ਉਹ ਚੀਜ਼ ਦਾ ਰਿਜ਼ਲਟ ਨਹੀਂ ਮਿਲਦਾ। ਹੁਣ ਗੱਲ ਕਰਦੇ ਹਾਂ ਘੋਲ ਕਿਵੇਂ ਤਿਆਰ ਕੀਤਾ। ਤਾਂ ਕਿਸਾਨ ਵੀਰੋ, 9.5 ਲੀਟਰ ਪਾਣੀ ਲਿਆ ਗਿਆ। ਇਹ ਆਪਣੇ ਗੁਆਂਢੀ ਦੇ ਸੱਜਣ ਮਿੱਤਰ ਦਾ ਖੇਤ ਹੈ, ਆਪਣੀ ਵੱਟ ਨਾਲ ਵੱਟ ਹੀ ਆ। ਉੱਥੇ FMC ਦੀ ambriva ਦਵਾਈ ਦਾ ਸਪਰੇਅ ਕੀਤਾ ਗਿਆ। ਘੋਲ ਤਿਆਰ ਕਰਨ ਸਮੇਂ 9.5 ਲੀਟਰ ਪਾਣੀ ਲਿਆ, ਉਹਦੇ ਵਿੱਚ 600 ਗ੍ਰਾਮ ਜਿਹੜੀ ambriva ਦਵਾਈ ਉਹ ਪਾਈ ਗਈ ਅਤੇ ਨਾਲ 400 ml ਜਿਹੜਾ ਸੈਫਨਰ ਪਾ ਕੇ ਟੋਟਲ ਜਿਹੜਾ ਦਵਾਈ ਸਮੇਤ ਘੋਲ 10 ਲੀਟਰ ਤਿਆਰ ਕੀਤਾ ਗਿਆ ਸੀ। ਤਾਂ ਕਿਸਾਨ ਵੀਰ ਨੇ ਜਿਹੜੇ ਪੰਪ ਲਾਏ ਆ 25 ਲੀਟਰ ਵਾਲੇ, ਜਿਹਨੂੰ ਭੂੰਡਾ ਵੀ ਕਹਿ ਦਿੰਦੇ ਆ, ਅਤੇ ਉਹ ਲਾਏ ਕਿਸਾਨ ਵੀਰੋ 10 ਪੰਪ ਲਾਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਪਾਣੀ ਬਹੁਤ ਜ਼ਿਆਦਾ ਲਾਇਆ, ਜਿੱਦਾਂ ਕੰਪਨੀ ਰਿਕਮੈਂਡ ਕਰਦੀ ਉਸੇ ਤਰੀਕੇ ਉਹਨੇ ਵਰਤੀ ਦਵਾਈ। ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ, ਕਿਉਂਕਿ ਕੈਮਰੇ 'ਚ ਅਜੇ ਆਪਾਂ ਨੂੰ ਉਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ ਜਿਹੜੀਆਂ ਆਪਾਂ ਸਾਹਮਣੇ ਲਾਈਵ ਆਪਣੀਆਂ ਅੱਖਾਂ ਨਾਲ ਚੀਜ਼ ਦੇਖਦੇ ਹਾਂ। ਅਤੇ ਇੰਨਾ ਜ਼ਿਆਦਾ ਗੁੱਲੀ ਡੰਡਾ ਖਤਮ ਹੋਇਆ ਕਿ ਆਪਾਂ ਵੀ ਹੈਰਾਨ ਰਹਿ ਗਏ ਹਾਂ। ਅਤੇ ਡਾਕਰ ਕਿਸਾਨ ਵੀਰੋ ਇਹ ਜ਼ਮੀਨ ਆ ਅਤੇ ਜ਼ੀਰੋ ਡਰਿੱਲ ਦੇ ਨਾਲ ਇਹ ਬਿਜਾਈ ਕੀਤੀ ਗਈ ਆ। ਇਸ ਖੇਤ ਦੇ ਵਿੱਚ ਜ਼ੀਰੋ ਡਰਿੱਲ ਨਾਲ ਬਿਜਾਈ ਕੀਤੀ ਗਈ ਆ। ਡਾਕਰ ਜ਼ਮੀਨ 'ਤੇ 25 ਦਿਨ ਦੀ ਕਣਕ ਦੇ ਉੱਪਰ ਜਿਹੜੀ ਹੈ ambriva ਦਵਾਈ ਦਾ ਸਪਰੇਅ ਕੀਤਾ ਗਿਆ ਹੈ। ਦੁਬਾਰਾ ਦੱਸ ਦਿੰਦੇ, 10 ਲੀਟਰ ਜਿਹੜਾ ਘੋਲ ਤਿਆਰ ਕੀਤਾ ਦਵਾਈ ਸਮੇਤ, ਡਾਕਰ ਜ਼ਮੀਨ 25 ਦਿਨ ਦੀ ਕਣਕ 'ਤੇ ਸਪਰੇਅ ਕੀਤੀ ਗਈ ਅਤੇ 10 ਜਿਹੜੇ ਪੰਪ 25 ਲੀਟਰ ਵਾਲੇ ਜਿਹੜੇ ਸਪਰੇਅ ਵਜੋਂ ਵਰਤੇ ਗਏ ਆ। ਅਤੇ ਸਪਰੇਅ ਕਰਨ ਤੋਂ ਬਾਅਦ ਅਗਲੇ ਦਿਨ ਇਹ ਕਣਕ ਖੇਤ ਨੂੰ ਜਿਹੜਾ ਪਹਿਲਾ ਪਾਣੀ ਲਾਇਆ ਗਿਆ ਸੀ। ਅਤੇ ਇਹ ਸਪਰੇਅ ਕਰਨ ਵਾਲੇ ਕਿਸਾਨ ਵੀਰ, ਹੁਣ ਤਾਂ ਵੈਸੇ ਸਮਾਂ ਲੰਘ ਗਿਆ, ਆਉਣ ਵਾਲੇ ਸਾਲ ਦੇ ਵਿੱਚ ਕਿਸਾਨ ਵੀਰਾਂ ਜਿੰਨਾ ਸਪਰੇਅ ਕਰਨੀ ਆ ਤਾਂ ਇਹ ਜਿਹੜੀ ambriva ਸਪਰੇਅ ਕਰਨ ਤੋਂ ਬਾਅਦ ਅਗਲੇ ਦਿਨ ਖੇਤ ਦੇ ਵਿੱਚ ਪਾਣੀ ਲੱਗਣਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਮੈਟਰੀਬਿਊਜਨ ਟੈਕਨੀਕਲ ਹੁੰਦਾ। ਜੇਕਰ ਲੰਮੇ ਸਮੇਂ ਤੱਕ ਆਪਾਂ ਪਾਣੀ ਨਹੀਂ ਲਾਉਂਦੇ ਤਾਂ ਆਪਣੀ ਜਿਹੜੀ ਕਣਕ ਖਰਾਬ ਜ਼ਿਆਦਾ ਹੁੰਦੀ ਆ। ਹਾਲਾਂਕਿ ਕਣਕ ਨੂੰ ਜ਼ਰੂਰ ਝਟਕਾ ਲੱਗਾ ਹੈ, ਪਰ ਰਿਜ਼ਲਟ ਇੰਨੇ ਸ਼ਾਨਦਾਰ ਹੈ ਕਿ ਦੁਬਾਰਾ ਇਹਦੇ ਉੱਪਰ ਨਾ ਕੋਈ ਸਪਰੇਅ ਕਰਨ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਇਹਦੇ ਵਿੱਚ ਕੋਈ ਹੋਰ ਚੀਜ਼ ਵਰਤਣ ਦੀ ਜ਼ਰੂਰਤ ਹੀ ਆ। ਤਾਂ ਜੇਕਰ ਰੇਟ ਦੀ ਗੱਲ ਕਰੀਏ ਕਿਸਾਨ ਵੀਰੋ, 2300 ਰੁਪਈਆ ਖਰਚਾ ਦਾ ਪਿਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤਾਂ ਹਾਲਾਂਕਿ ਮਹਿੰਗੀ ਜ਼ਰੂਰ ਆ, ਪਰ ਜੇ ਹਿਸਾਬ ਨਾਲ ਇਹਨੇ ਰਿਜ਼ਲਟ ਦਿੱਤਾ ਤਾਂ ਆਪਾਂ ਨੂੰ ਤਾਂ ਇਹਦਾ ਬਿਲਕੁਲ ਹੀ ਖਰਚਾ ਆਪਾਂ ਕਹਿ ਸਕਦੇ ਹਾਂ ਕਿ ਕੋਈ ਕਿਸਾਨ ਵੀਰ ਨੂੰ ਮਹਿਸੂਸ ਨਹੀਂ ਹੋ ਰਿਹਾ, ਕਿਉਂਕਿ ਉਹ ਕਹਿੰਦਾ ਵੀ ਇੰਨਾ ਜ਼ਿਆਦਾ ਗੁੱਲੀ ਡੰਡਾ ਖਤਮ ਕਰਨਾ ਬਹੁਤ ਔਖਾ ਸੀ। ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲੇ। ਫਿਰ ਵੀ ਤੁਹਾਡੇ ਮਨ 'ਚ ਕੋਈ ਸਵਾਲ ਜਾਂ ਕਿਸੇ ਕਿਸਾਨ ਵੀਰ ਨੇ ਵਰਤੀ ਤਾਂ ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸ਼ੇਅਰ ਕਰ ਸਕਦੇ ਜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।